ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਪਿੰਡ ਸੰਘੇ ਦੀ ਜੂਹ ਵਿੱਚ ਨਾਨਕਸਰ ਸੰਘਾ ਅਸਥਾਨ ਜ਼ਿਲ੍ਹਾ ਮਾਨਸਾ ਵਿੱਚ, ਜਿੱਥੇ ਹਰ ਸਾਲ ਸਮਾਗਮ ਹੁੰਦੇ ਹਨ। ਐਤਕੀਂ ਵੀ ਇਹ ਸਾਲਾਨਾ ਧਾਰਮਿਕ ਸਮਾਗਮ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਯਾਦ ਨੂੰ ਸਮਰਪਿਤ ਹੋ ਰਿਹਾ ਹੈ। ਅੱਜ ਦੂਸਰਾ ਦੀਵਾਨ ਚੱਲ ਰਿਹਾ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਨਾਲ ਇਹ ਸਮਾਗਮ ਹੁੰਦੇ ਹਨ। ਉਹਨਾਂ ਦੀਆਂ ਮਿਹਰਾਂ ਦਾ ਸਦਕਾ ਲੰਗਰ ਚੱਲਦੇ ਹਨ। ਗੁਰੂ ਨਾਨਕ ਨਾਮ ਲੇਵਾ ਸੰਗਤ ਦੂਰੋਂ ਨੇੜਿਓਂ ਆ ਕੇ ਉਹ ਸਾਰੇ ਹਾਜ਼ਰੀ ਭਰਦੇ ਹਨ। ਅੱਜ ਦੂਸਰਾ ਦੀਵਾਨ ਹੈ, ਤੁਸੀਂ ਤੱਕ ਹੀ ਰਹੇ ਹੋ। ਬੇਸ਼ੱਕ ਬੱਚਿਆਂ ਦੇ ਇਮਤਿਹਾਨਾਂ ਦੇ ਦਿਨ ਚੱਲ ਰਹੇ ਨੇ, ਹੋਰ ਵੀ ਰੁਝੇਵੇਂ ਚੱਲਦੇ ਰਹਿੰਦੇ ਨੇ ਬਹੁਤ ਸਾਰੇ, ਫਿਰ ਵੀ ਸੰਗਤ ਬਹੁਤ ਪਿਆਰ ਅਤੇ ਉਤਸ਼ਾਹ ਦੇ ਨਾਲ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੀ ਹੈ। ਇਹੀ ਏਮ ਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਦਸਾਂ ਜਾਮਿਆਂ ਵਿੱਚ ਜੋ ਬਖਸ਼ਿਸ਼ ਕੀਤੀ, ਜਿਸ ਨੂੰ ਗੁਰਮਤਿ ਕਿਹਾ ਜਾਂਦਾ ਹੈ, ਉਸ ਗੁਰਮਤਿ ਨੂੰ ਪ੍ਰਚਾਰਨਾ, ਪਸਾਰਨਾ, ਉਹਦੇ ਵਾਸਤੇ ਉੱਦਮ ਕੀਤਾ ਜਾਂਦਾ ਹੈ। ਹੁੰਦਾ ਸਭ ਕੁਝ ਤਦੋਂ ਹੀ ਹੈ ਜਦੋਂ ਸਤਿਗੁਰੂ ਆਪ ਬਖਸ਼ਿਸ਼ ਕਰਦੇ ਹਨ, ਮਿਹਰਾਂ ਕਰਦੇ ਹਨ। ਜਿਵੇਂ ਬਹੁਤ ਸਾਰੇ ਲੋਕ ਹਾਲੀ ਗੁਰੂ ਵਾਲੇ ਨਹੀਂ ਬਣੇ ਹੁੰਦੇ, ਉਹਨਾਂ ਨੂੰ ਗੁਰੂ ਵਾਲਾ ਬਣਨ ਦੀ ਜੋ ਹੁਕਮ ਹੈ, ਹਦਾਇਤ ਹੈ ਗੁਰੂਆਂ ਵੱਲੋਂ, ਉਸ ਨੂੰ ਧਿਆਨ 'ਚ ਲਿਆਉਣਾ। ਉਸ ਤੋਂ ਉਲਾਂਭੇ ਜਾ ਕੇ ਬਹੁਤ ਸਾਰੇ ਲੋਕ ਨਸ਼ਿਆਂ ਵਿੱਚ ਗ੍ਰਸਤ ਰਹੇ ਨੇ, ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਰਹੇ ਜਾਂ ਬਿਨਾਂ ਵਜ੍ਹਾ ਹੀ ਲੜਾਈ ਝਗੜੇ ਕਲ ਕਲੇਸ਼ ਵਿੱਚ ਪਏ ਹੋਏ ਨੇ। ਜੇਕਰ ਗੁਰੂ ਨਾਨਕ ਦੀ ਸੰਗਤ ਵਿੱਚ ਬੈਠਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠਣਗੇ ਅਤੇ ਸਜੇ ਹੋਏ ਦੀਵਾਨਾਂ ਵਿੱਚ ਵੀ ਗੁਰਮਤਿ ਦਾ ਪ੍ਰਚਾਰ ਹੋਵੇਗਾ, ਕੋਈ ਰਾਜਨੀਤੀ ਨਹੀਂ, ਕੋਈ ਹੋਰ ਦੁਨਿਆਵੀ ਮਸਲੇ ਮੁੱਖ ਰੱਖ ਕੇ ਨਹੀਂ, ਜਦੋਂ ਸੱਚਮੁੱਚ ਹੀ ਸਹੀ ਅਰਥਾਂ ਵਿੱਚ ਸਤਸੰਗ ਹੋਵੇਗਾ ਤਾਂ ਹਰ ਹਾਲਤ ਆਏ ਹੋਏ ਮਾਈ ਭਾਈ ਦੇ ਮਨਾਂ 'ਤੇ ਚੰਗਾ ਪ੍ਰਭਾਵ ਪਏਗਾ ਤੇ ਪੈਂਦਾ ਵੀ ਹੈ। ਇਹੀ ਕਾਮਨਾ ਕਰਦੇ ਹਾਂ ਕਿ ਸਤਿਗੁਰੂ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਉੱਦਮ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਉਹਨਾਂ ਦੇ ਹੁਕਮ ਨੂੰ ਵਜਾਉਂਦਿਆਂ ਹੋਇਆਂ ਇਸ ਤਰ੍ਹਾਂ ਦੇ ਧਾਰਮਿਕ ਸਮਾਗਮ ਕਰੀਏ, ਜਿਸ ਨਾਲ ਸਾਡੇ 'ਤੇ ਵੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰਸੰਨਤਾ ਹੋਵੇ ਅਤੇ ਆਈ ਸੰਗਤ ਨੂੰ ਲਾਭ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਮਹਾਂਪੁਰਖਾਂ ਨੇ ਇਹ ਇਸ ਇਲਾਕੇ ਦੇ ਵਿੱਚ ਇਹ ਰਚਨਾ ਰਚਾਈ ਹੋਈ ਹੈ।
ਮਹਾਂਪੁਰਖ ਸੰਤ ਬਾਬਾ
ਸਤਿਗੁਰੂ ਪ੍ਰਕਾਸ਼ ਹੈ, ਦਿਨ ਰਾਤ ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ।
ਸੰਤ ਬਾਬਾ ਸੇਵਾ
ਮਹਾਂਪੁਰਖਾਂ ਦਾ ਇਹ ਸਤਿਗੁਰਾਂ ਦਾ ਫਰਮਾਨ ਹੈ, ਬ੍ਰਹਮ ਗਿਆਨੀ ਪਰ ਉਪਕਾਰ ਅਮਾਹਾ।
ਸੰਤ ਬਾਬਾ ਬਲਜੀਤ ਸਿੰਘ ਜਿਨ੍ਹਾਂ ਦੇ ਸੇਵਾਦਾਰ ਬਾਬਾ ਲਖਵਿੰਦਰ ਸਿੰਘ, ਉਹਨਾਂ ਦਾ ਵੀ ਦਰ ਕਰਦਾ
ਮਹਾਂਪੁਰਖਾਂ ਨੂੰ ਇਹੀ ਹੁੰਦਾ ਵੀ ਜਿੰਨਾ ਵੀ ਗੁਰਮਤਿ ਦਾ ਪ੍ਰਚਾਰ ਕਰਕੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ ਜਾਵੇ, ਬਾਣੀ ਅਤੇ ਬਾਣੀ ਦੇ ਨਾਲ ਜੋੜਿਆ ਜਾਵੇ, ਓਨਾ ਹੀ ਚੰਗਾ। ਸਾਰਿਆਂ ਜੀਵਾਂ ਦਾ ਸਮਾਂ ਸਫਲ ਹੁੰਦਾ, ਜੀਵਨ ਸਫਲਾ ਹੁੰਦਾ ਹੈ।
ਸਤਿਕਾਰਯੋਗ ਭਾਈ ਮੋਹਨ, ਇਹਨਾਂ ਦਾ ਵੀ ਧੰਨਵਾਦ ਕਰਦਾ।
ਸੋ ਮਹਾਂਪੁਰਖ ਇਹ ਕੋਈ ਇਸ ਤਰ੍ਹਾਂ ਦੇ ਸੇਵਾ ਦੇ ਕੁੰਭ, ਸਤਸੰਗ, ਇਸ ਤਰ੍ਹਾਂ ਕੀਰਤਨ ਦਰਬਾਰ ਕਰਕੇ ਸੰਗਤਾਂ ਦਾ ਭਲਾ ਕਰਨਾ ਚਾਹੁੰਦੇ ਹੁੰਦੇ ਆ।
ਖਿਮਾ ਮੰਗਦਾ ਇਸ ਹਾਜ਼ਰੀ ਪ੍ਰਵਾਨ ਕਰਨਾ। ਹਰਦੀਪ ਬਖਸ਼ੋ, ਚਾਰ ਸਾਹਿਬ ਫਤਿਹ ਬੁਲਾਓ।
ਸੋ ਬਹੁਤ ਵੱਡਾ ਉਪਰਾਲਾ ਸੰਤ ਬਾਬਾ ਗੁਰਚਰਨ ਸਿੰਘ ਜੀ ਦਾ, ਬਾਬਾ ਸੇਵਾ ਸਿੰਘ ਦਾ, ਬਾਬਾ ਬਲਜੀਤ ਸਿੰਘ ਜੀ ਦਾ, ਜੋ ਹਰ ਸਾਲ ਹੀ ਪ੍ਰੋਗਰਾਮ ਕਰਕੇ ਸਾਰੇ ਇਲਾਕੇ ਦੇ ਵਿੱਚ ਸੰਗਤਾਂ ਨੂੰ ਇੱਧਰ ਪ੍ਰਚਾਰ ਕਰਕੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ, ਉਪਰਾਲਾ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਥ ਪ੍ਰਧਾਨ ਸਰਦਾਰ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਰਤੀਆ ਲੁਧਿਆਣੇ ਵਾਲੇ, ਉਹਨਾਂ ਨੇ ਜਥੇ ਨੇ ਹਾਜ਼ਰੀ ਭਰੀ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਦੂਰੋਂ ਦੂਰੋਂ ਮਹਾਂਪੁਰਖਾਂ ਨੂੰ, ਰਾਗੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ ਬੁਲਾ ਕੇ ਗੁਰਮਤਿ ਦਾ ਪ੍ਰਚਾਰ ਕਰਾਉਂਦੇ ਆ। ਇਹ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਵਾ, ਜੋ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਜਿਹੜਾ ਬਾਣੀ ਅਤੇ ਬਾਣੀ ਦੇ ਨਾਲ ਜੁੜ ਗਿਆ, ਉਹਨਾਂ ਦਾ ਜੀਵਨ ਸਫਲ ਹੈ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੇ ਪਿਆਰ ਵਿੱਚ ਗੁਰਬਾਣੀ ਵਾਲਾ
ਸਤਿਗੁਰੂ ਬਖਸ਼ਿਸ਼ ਕਰਦੇ ਆ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਆ, ਜਿਹੜਾ ਵੀ ਗੁਰੂ ਦੇ ਨਾਲ ਜੁੜ ਜਾਂਦਾ ਹੈ।
ਆਪ ਜੀ ਸਰਵਣ ਕਰਾਇਆ। ਇਸ ਅਸਥਾਨ ਵੱਲੋਂ ਮਹਾਂਪੁਰਖਾਂ ਵੱਲੋਂ ਸੰਤ ਬਾਬਾ ਗੁਰਚਰਨ ਸਿੰਘ ਜੀ, ਬਾਬਾ ਧਰਮਵੀਰ ਸਿੰਘ ਜੀ ਹੋਣਾ ਮਹਾਂਪੁਰਖਾਂ ਵੱਲੋਂ ਇਸ
ਸੋ ਮਹਾਂਪੁਰਖਾਂ ਦੇ ਬਹੁਤ ਵੱਡਾ ਉਪਰਾਲਾ ਹੈ, ਜੋ ਇਸ ਤਰ੍ਹਾਂ ਸੰਗਤ ਦਾ ਸਮਾਂ ਬਣਾ ਕੇ ਗੁਰੂ ਦੇ ਨਾਲ ਜੋੜ ਰਹੇ ਹਨ।
ਬਾਬਾ ਜੀ, ਕਿੰਨੇ ਦਿਨ ਦਾ ਸਮਾਗਮ ਆ ਤੇ ਕਿਹੜੇ ਕਿਹੜੇ ਰਾਗੀ ਜਥੇ ਪਹੁੰਚ ਰਹੇ ਨੇ?
ਮਹਾਨ ਕੀਰਤਨੀ ਜਥੇ ਦਾ ਮਾਨ ਸਨਮਾਨ ਸਟੇਜ ਤੇ ਕੀਤਾ ਜਾ ਰਿਹਾ ਹੈ।
ਇਹਨਾਂ ਬਾਰੇ ਰਾਗੀ ਜਥੇ ਤਾਂ ਕਾਫੀ ਪਹੁੰਚ ਰਹੇ ਨੇ।
ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਪਿਆਰ ਦਾ ਬੰਧਨ ਹੋਰ ਵੀ ਮਜ਼ਬੂਤ ਹੋਵੇ।
ਅੱਜ ਦੂਜਾ ਦਿਨ ਹੈ, 6 ਤਰੀਕ ਕੱਲ੍ਹ ਦੇ ਸਤਿਗੁਰਾਂ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਹੋਏ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪੈਣਗੇ ਅਤੇ ਦੂਜੀ ਲੜੀ ਦੇ ਫਿਰ ਪੰਜਾਂ ਦਿਨਾਂ ਦਾ ਪ੍ਰੋਗਰਾਮ 10 ਤਰੀਕ ਨੂੰ ਭੋਗ ਪੈਣਗੇ।
ਬੋਲੇ ਸੋ ਨਿਹਾਲ।
5 ਦਿਨ ਦਾ ਸਮਾਗਮ ਹਰ ਸਾਲ ਹੀ ਹੁੰਦਾ।
ਨਾਲ ਜਥੇ ਦੇ ਜਿਹੜੇ ਮੈਂਬਰ ਨੇ, ਸਹਾਇਕ ਨੇ, ਤਬਲੇ ਦੇ ਸੇਵਾ ਕਰਨ ਵਾਲੇ, ਪੂਰੇ ਜਥੇ ਦਾ ਮਾਨ ਸਨਮਾਨ ਮਹਾਂਪੁਰਖਾਂ ਵੱਲੋਂ ਕੀਤਾ ਜਾ ਰਿਹਾ।
ਸੋ ਐਤਵਾਰ ਨੂੰ ਮੁੱਖ ਰੱਖ ਕੇ ਫਿਰ ਇਹ ਸਮਾਪਤੀ ਹੁੰਦੀ ਹੈ। ਇਸ ਤਰ੍ਹਾਂ ਅੰਮ੍ਰਿਤ ਸੰਚਾਰ ਵੀ ਹੋ ਸਕਦਾ ਹੈ। ਸੋ ਇਸ ਤਰ੍ਹਾਂ ਮਹਾਂਪੁਰਖ ਫਿਰ 5 ਦਿਨ ਦਾ ਪ੍ਰੋਗਰਾਮ ਰੱਖ ਕੇ ਹਰ ਸਾਲ ਹੀ ਸੰਗਤਾਂ ਨੂੰ ਇਸ ਇਲਾਕੇ ਦੇ ਵਿੱਚ ਬਾਣੀ ਤੇ ਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ, ਉਪਰਾਲਾ ਕਰਦੇ ਆ।
ਅਕਸਰ ਹੀ ਸਾਰੇ ਦੀਵਾਨਾਂ ਵਿੱਚ ਹਾਜ਼ਰੀ ਭਰਦੇ ਬਾਬਾ ਜੀ ਦੇ ਦਰ ਕਰਨੇ ਨਾਲ ਬੇਨਤੀ।